ਅਮਰਜੀਤ ਸਿੰਘ ਘੁੰਮਣ ਜੀ। ਸਰ, ਬੇਨਤੀ ਹੈ ਕਿ ਸਾਡੇ ਕਾਫੀ ਚਿਰ ਤੋਂ ਪਹਿਲਾਂ ਇਹਨਾਂ ਯੂਨੀਅਨ ਤੇ ਕਬਜ਼ਾ ਕੀਤਾ ਸੀ ਅੱਜ ਲਾਭ ਸਿੰਘ ਨੇ, ਜਿਹਦੇ ਬੇਟੇ ਨੇ ਸਾਡੇ ਪ੍ਰਧਾਨ ਨੂੰ ਮਾਰਿਆ। ਉਸ ਤੋਂ ਬਾਅਦ ਚ ਅਸੀਂ ਸਾਰੇ ਚੁੱਪ ਕਰਕੇ, ਚਲੋ ਦੁਕਾਨਾਂ ਬਣਾ ਲਈਆਂ, ਕੋਈ ਗੱਲ ਨਹੀਂ। ਹੁਣ ਇਹਨੇ 15-20 ਦਿਨ ਹੋ ਗਏ ਨੇ, ਫਿਰ ਬੰਦੇ ਨਾਲ ਲੈ ਕੇ ਰਾਤ ਤੇ ਚੋਰੀ ਬੰਦੇ ਲੈ ਕੇ ਇਹਨੇ ਆ ਕੰਧ ਮਾਰ ਦਿੱਤੀ। ਅਸੀਂ ਇਹਨੂੰ ਸਮਝਾਇਆ ਬੜਾ ਕਿ ਬੰਦਾ ਬਣ ਜਾ, ਇਹ ਕੰਮ ਠੀਕ ਨਹੀਂ, ਨੁਕਸਾਨ ਹੋ ਜੇ ਬੰਦੇ ਦਾ ਫਾਇਦਾ ਕੋਈ ਨਹੀਂ ਹੁੰਦਾ, ਸਾਡੀ ਮੰਨ ਜਾ। ਇਹਨੇ ਕੱਲ ਫਿਰ 2 ਦਿਨ ਆ ਵੀ ਇਹਦੇ ਦਾ ਵੀ ਛਡਾ ਲਈ ਇਹਨੇ, ਰਾਤ ਨੂੰ ਬੰਦੇ ਸਵਾਂਦਾ ਸੀ ਇੱਥੇ। ਅੱਜ ਫਿਰ ਯੂਨੀਅਨ ਸਾਰੀ ਨੇ ਏਕਾ ਕੀਤਾ ਕਿ ਇਹ ਕੰਧ ਢਾਹ ਦਿਓ। ਸਰ, ਜਦੋਂ ਕੰਧ ਢਾਹਣ ਲੱਗੇ, ਇਹ ਆ ਗਿਆ, ਇਹਨੇ ਆਉਂਦੇ ਪ੍ਰਧਾਨ ਦੇ ਇਹ ਹਿੱਕ 'ਚ ਇੱਟ ਮਾਰੀ ਛਾਤੀ 'ਚ। ਇਹ ਸਰਦਾਰ ਹਰਭਜਨ ਸਿੰਘ ਅਟਵਾਲ ਤਗੜ ਕਲਾਂ ਜੀ, ਡੈਥ ਹੋ ਗਈ ਮੌਕੇ ਤੇ ਹੀ। ਉਹ ਡਿੱਗ ਪਈ ਮੌਕੇ ਤੇ, ਹਸਪੀਟਲ ਆ ਕੇ ਉਹਨਾਂ ਆਖਿਆ ਡਿਕਲੇਅਰ ਕਰਾ ਦਿੰਦੇ। ਅਸੀਂ ਪੁਲਿਸ ਨੂੰ ਮਿਲੇ, ਡਿਪਟੀ ਸਾਹਿਬ ਨੂੰ ਮਿਲੇ। ਡਿਪਟੀ ਸਾਹਿਬ ਨੇ ਸਾਨੂੰ ਬੜੀ ਵਧੀਆ ਸਲਾਹ ਦਿੱਤੀ, ਐਵੇਂ ਕਾਹਨੂੰ ਕਹਿਣਾ, ਉਹਨਾਂ ਦੀ ਸਲਾਹ ਸਿਰ ਮੱਥੇ, ਪਰ ਇਹ ਬੰਦੇ ਨੇ ਮੌਕਾ ਨਹੀਂ ਦਿੱਤਾ ਸਾਨੂੰ। ਸਾਡਾ ਨੇ ਬੰਦਾ ਮਾਰਤਾ ਨਜਾਇਜ਼ ਜੀ। ਅਸੀਂ ਸਾਰੇ ਪ੍ਰਸ਼ਾਸਨ ਕੋ ਕਹਿੰਦੇ ਆ ਵੀ ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਹੈ। ਸਾਨੂੰ ਬੇਨਤੀ ਪ੍ਰਸ਼ਾਸਨ ਅੱਗੇ, ਉਹ ਕਬਜ਼ਾ ਵੀ ਢਵਾਇਆ ਜਾਏ ਸਾਰਾ ਜਿਹੜਾ ਨਜਾਇਜ਼ ਕੀਤਾ ਇਹਨਾਂ ਨੇ।
ਮੈਂ ਗੁਲਜ਼ਾਰ ਸਿੰਘ ਜੀ, ਪਹਿਲਾਂ ਮੈਂ ਪ੍ਰਧਾਨ ਰਿਹਾ, ਹੁਣ ਸਾਬਕਾ ਪ੍ਰਧਾਨ। ਹੁਣ ਮੇਰੀ ਜਗ੍ਹਾ ਭਜਨ ਸਿੰਘ ਤੱਗੜ ਜੀ ਆਏ ਸੀ ਤੇ ਉਹਨਾਂ ਨੇ ਕੰਧ ਕੱਢੀ, ਘੱਟੋ ਘੱਟ 10-12 ਦਿਨ ਹੋ ਗਏ, ਘੱਟੋ ਘੱਟ 25-30 ਬੰਦੇ ਹਥਿਆਰਾਂ ਵਾਲੇ ਲਿਆ ਕੇ ਰਾਤ ਦੇ ਟਾਈਮ ਤੇ ਕੰਧ ਬਦਮਾਸ਼ੀ ਨਾਲ ਮਾਰ ਗਏ ਤੇ ਸਾਨੂੰ ਡਰਾ ਦਿੰਦੇ, ਅਸੀਂ ਬੰਦੇ ਮਾਰ ਦਿਆਂਗੇ ਬੰਦੇ ਨਾਲ।
12-15 ਦਿਨ ਹੋ ਗਏ। ਰਾਤ ਲੈ ਕੇ ਰਾਤ ਹੀ।
ਅਸੀਂ ਹੁਣ ਬੜੀ ਮੁਸ਼ਕਲ ਯੂਨੀਅਨ ਇਕੱਠੀ ਕਰਕੇ ਕੰਧ ਢਾਈ ਆ, ਜੋ ਕਿ ਉਹ ਆਇਆ ਲਾਭ ਸਿੰਘ ਦਾ ਮੁੰਡਾ, ਕੀ ਨਾਂ ਉਹਦਾ? ਸੰਨੀ। ਸੰਨੀ, ਉਹਨੇ ਸਾਡੇ ਪ੍ਰਧਾਨ ਦੇ ਔਨ the spot ਛਾਤੀ 'ਚ ਇੱਟ ਮਾਰੀ, ਉਹ ਪ੍ਰਧਾਨ ਸਾਡੇ ਡਿੱਗ ਪਏ ਉਸ ਵੇਲੇ, ਬਸ 2 ਕੁ ਮਿੰਟ ਬਾਅਦ ਦਮ ਛੱਡ ਗਏ।
ਅੱਜ ਇੱਕ ਨਾ ਇਤਲਾਹ ਮਿਲੀ ਸੀ ਵੀ ਟਰੱਕ ਯੂਨੀਅਨ ਮੁਕੇਰੀਆਂ ਵਿਖੇ ਕੋਈ ਝਗੜਾ ਹੋਇਆ, ਜਿਹਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਜੋ ਪਹਿਲਾਂ SHO ਸਾਹਿਬ, ਬਾਅਦ ਚ ਮੈਂ ਵੀ ਮੌਕੇ 'ਤੇ ਪਹੁੰਚਾ। ਜੋ ਟਰੱਕ ਯੂਨੀਅਨ ਦੇ ਆ ਆਪਣੇ ਜਿਹੜਾ ਗੁਆਂਢੀ ਆ ਸੰਦੀਪ ਸਿੰਘ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਮਾਲਕੀ ਨੂੰ ਲੈ ਕੇ ਚੱਲ ਰਿਹਾ, ਜਿਹਦੇ ਵਿੱਚ ਹਾਈ ਕੋਰਟ ਦੇ ਵੀ ਆਰਡਰ ਹੋਏ ਹੋਏ ਆ 2005 ਦੇ। ਹੁਣ ਪਿਛਲਾ ਕੋਈ 20 ਦਿਨ ਪਹਿਲਾਂ ਸੰਦੀਪ ਸਿੰਘ ਨੇ ਇੱਕ ਉੱਥੇ ਦੁਬਾਰਾ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਰੋਕ ਦਿੱਤਾ ਗਿਆ ਸੀ। ਅੱਜ ਵੀ ਉਸੇ ਮਸਲੇ ਨੂੰ ਲੈ ਕੇ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ, ਜਿੱਥੇ ਕਿ ਦੋਵਾਂ ਧਿਰਾਂ ਦੀ ਬਹਿਸ ਹੋ ਗਈ। ਸੰਦੀਪ ਸਿੰਘ ਨੇ ਉੱਥੇ ਪਈ ਇੱਟ ਚੱਕ ਕੇ ਹਰਭਜਨ ਸਿੰਘ ਤੇ ਮਾਰੀ ਆ। ਉਹ ਹਰਭਜਨ ਸਿੰਘ ਦੇ ਛਾਤੀ ਦੇ ਵਿੱਚ ਲੱਗਣ ਕਰਕੇ ਹਰਭਜਨ ਸਿੰਘ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ। ਕਾਰਵਾਈ ਹੁਣ ਬਿਆਨ ਉੱਥੇ ਮੌਕੇ ਤੇ ਜਿਹੜੇ ਚਸ਼ਮਦੀਦ ਗਵਾਹ ਆ, ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਸਟੈਪ ਬਾਈ ਸਟੈਪ ਕਰਾਂਗੇ।